ਚਾਚਾ ਸਾਡਾ ਇਕੱਠਿਆਂ ਦੀ ਲਾ ਦੂਗਾ, ਪਰ ਫੋਟੋ ਨਹੀਂ ਨਹੀਂ ਫੋਟੋ ਕੈਨੇਡਾ ਵੀ ਜਾਂਦੀ ਆ।
ਆਪਾਂ ਨੂੰ ਨਾ ਹੀ ਬੋਤਲਾਂ ਪਾਉਣੀਆਂ ਪੈਣਗੀਆਂ ਬਾਈ ਜੀ ਉਹਨਾਂ 'ਚ।
ਨਹੀਂ ਨਹੀਂ, ਤੇ ਦੋ ਇੱਕ ਹੋਰ ਕਢਾ ਲਓ, ਕੋਈ ਟੈਨਸ਼ਨ ਨਹੀਂ।
ਖੂਨਦਾਨ ਕੈਂਪ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਗਮਨ ਪੁਰਬ ਨੂੰ ਜਿੱਥੇ ਸਮਰਪਿਤ ਹੈ। ਸਮਾਜ ਸੇਵੀ, ਪਿਆਰ ਨਾਲ ਸਾਰੇ ਜਿੰਦੀ ਆਖ ਦਿੰਦੇ ਨੇ, ਭਾਜਪਾ ਨੇਤਾ ਪਵਨ ਕੁਮਾਰ ਜੀ। ਸੋ ਇਹਨਾਂ ਤੋਂ ਜਾਣਕਾਰੀ ਲੈਂਦੇ ਹਾਂ ਅੱਜ ਦੇ ਇਸ ਪ੍ਰੋਗਰਾਮ ਦੇ ਸੰਬੰਧੀ। ਹਾਂ ਪਵਨ ਕੁਮਾਰ ਜੀ, ਅਹ ਕੀ ਕਹਿਣਾ ਚਾਹੋਗੇ ਅੱਜ ਦੇ ਇਸ ਕੈਂਪ ਦੇ ਸੰਬੰਧ 'ਚ?
ਇਹ ਅੱਜ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ ਨੂੰ ਸਮਰਪਿਤ ਜੋ ਜਿੰਦੀ ਅਨੰਦਪੁਰ ਤੋਂ ਏਕਨੂਰ ਕਲੱਬ ਬੰਨੀਓ ਇਹ ਖੂਨਦਾਨ ਕੈਂਪ ਲਗਾਤਾਰ ਨਿਰੰਤਰ ਇਹਨਾਂ ਦੇ ਰੋਜ਼ ਕਿਤੇ ਨਾ ਕਿਤੇ ਚੱਲਦੇ ਰਹਿੰਦੇ ਨੇ। ਅੱਜ ਇਹਨਾਂ ਨੇ ਸਾਹਨੇਵਾਲ ਦੇ ਵਿੱਚ ਕੈਂਪ ਲਾਇਆ ਔਰ ਬਹੁਤ ਹੀ ਇਹ ਸਮਾਜ ਦੀ ਸੇਵਾ ਦੇ ਵਿੱਚ ਹਰ ਤਰੀਕੇ ਦੇ ਨਾਲ ਮਦਦ ਕਰਦੇ ਨੇ ਔਰ ਸਾਨੂੰ ਵੀ ਖੁਸ਼ੀ ਹੁੰਦੀ ਹੈ ਕਿ ਨੌਜਵਾਨ ਅੱਜ ਦੇਸ਼ ਨੂੰ ਔਰ ਸਮਾਜ ਨੂੰ ਇੱਕ ਵਧੀਆ ਸੋਧ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨਾਂ ਨੂੰ ਚੰਗੀ ਸਿਹਤ ਲਈ ਔਰ ਚੰਗੀ ਜਵਾਨੀ ਲਈ ਔਰ ਚੰਗੀ ਕਿਸਾਨੀ ਲਈ ਔਰ ਚੰਗੇ ਪਾਣੀ ਦੀ ਰੱਖਿਆ ਕਰਨ ਲਈ ਪ੍ਰੇਰਿਤ ਕਰਦੇ ਨੇ।
ਜਿੱਥੇ ਅੱਜ ਪੂਰੀ ਇਲਾਕਾਈ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਸ਼ਤਾਬਦੀ ਮਨਾਈ ਜਾ ਰਹੀ ਆ, ਗੁਰੂ ਤੇਗ ਬਹਾਦਰ ਜੀ ਬਲੀਦਾਨ, ਬਾਬਾ ਦਿਆਲਾ ਜੀ, ਸਤੀਦਾਸ, ਮਤੀਦਾਸ, ਉਸੇ ਸੰਬੰਧ ਦੇ ਵਿੱਚ ਅੱਜ ਜਿਹੜੀ ਇਹ ਖੂਨਦਾਨ ਕੈਂਪ ਆ ਅਨੰਦਪੁਰ ਦੇ ਪ੍ਰਾਇਮਰੀ ਸਕੂਲ ਵਿੱਚ ਲਾਇਆ ਜਾ ਰਿਹਾ ਇਹਨਾਂ ਨੌਜਵਾਨਾਂ ਵੱਲੋਂ। ਏਕਨੂਰ ਜਿਹੜੀ ਸੇਵਾ ਸੁਸਾਇਟੀ ਆ, ਬਹੁਤ ਅੱਛਾ ਜਿਹੜੀ ਉਪਰਾਲਾ ਕਰਦੀ ਆ। ਸੋ ਇਹਦੇ ਸੰਬੰਧ ਦੇ ਵਿੱਚ ਸਾ- ਕਿਉਂਕਿ ਬਹੁਤ ਸਾਰੀਆਂ ਸੰਸਥਾਵਾਂ ਨੇ, ਅਸੀਂ ਦੇਖਦੇ ਹਾਂ ਤੇ ਸਾਡੇ ਅਨੰਦਪੁਰ ਦਾ ਇੱਕ ਮਾਣ ਵੀ ਹੈ ਔਰ ਅਸੀਂ ਪਿਆਰ ਨਾਲ ਜਿੰਦੀ ਆਖ ਦਿੰਦੇ ਹਾਂ। ਇਹਨਾਂ ਦੀਆਂ ਬਹੁਤ ਵੱਡੀਆਂ ਸੇਵਾਵਾਂ ਨੇ। ਕਿਤੇ ਕੋਈ ਮਰੀਜ਼ ਪਿਆ ਹੋਵੇ, ਕਿਤੇ ਕੋਈ ਦੁਖਾ ਦੁਖਿਆਰਾ ਵਾ, ਕੋਈ ਘਰਾਂ ਦੇ ਵਿੱਚ ਬੈਠੇ ਨੇ ਮਰੀਜ਼, ਬਹੁਤ ਸਾਰੇ ਲੋਕਾਂ ਦੇ ਟਰੀਟਮੈਂਟ ਕਰਾਉਂਦੇ ਆ। ਏਕਨੂਰ ਸੰਸਥਾ ਨਾਲ ਜੁੜੇ ਹੋਏ ਨੇ। ਜਿੰਦੀ ਬਾਈ ਜੀ, ਕੀ ਕਹਿਣਾ ਚਾਹੋਗੇ ਅੱਜ ਤੁਸੀਂ?
ਮੈਂ
ਹਾਂਜੀ।
ਬਸ ਮੈਂ ਤਾਂ ਧੰਨਵਾਦ ਕਰਨਾ ਚਾਹੁੰਦਾ ਜੀ ਪਰਮਾਤਮਾ ਸੱਚੇ ਪਾਤਸ਼ਾਹ ਅਤੇ ਸਾਡੇ ਸਹਿਯੋਗੀਆਂ ਦਾ, ਜੋ ਸਾਡੇ ਨਾਲ ਜੁੜੇ ਹੋਏ ਨੇ, ਜੋ ਜੁੜ ਕੇ ਲੋਕਾਂ ਦੀ ਸੇਵਾ ਕਰਦੇ ਨੇ। ਇਹਨਾਂ ਦੇ ਕਾਰਜ ਉਪਰਾਲੇ ਹਮੇਸ਼ਾ ਜੀ।
ਜਿੰਦੀ, ਕਿੰਨੇ ਸਾਲ ਹੋ ਗਏ ਤੁਹਾਨੂੰ ਇਸ ਸੰਸਥਾ ਨਾਲ ਜੁੜਿਆਂ ਨੂੰ?
ਸੋਲਾਂ ਸਾਲ ਹੋ ਗਏ ਜੀ।
ਸੋਲਾਂ ਸਾਲ ਹੋ ਗਏ। ਸੋਲਾਂ ਸਾਲਾਂ 'ਚ ਕਿੰਨੇ ਕੁ ਮਰੀਜ਼ ਨੇ ਜਿਹੜੇ ਤੁਸੀਂ ਲਿਜਾ ਚੁੱਕੇ ਹੋ ਜਾਂ ਟਰੀਟਮੈਂਟ ਕਰਾ ਚੁੱਕੇ ਹੋ?
ਸੈਂਕੜੇ ਮਰੀਜ਼ ਨੇ ਜੀ, ਹੁਣ ਗਿਣਤੀ ਕਦੇ ਕੀਤੀ ਨਹੀਂ ਹੈਗੀ।
ਬਹੁਤ ਸਾਰੇ ਲੋਕਾਂ ਨੂੰ ਰਾਸ਼ਨ ਵੀ ਪ੍ਰੋਵਾਈਡ ਕਰਾਉਂਦੇ ਹੋ ਏਕਨੂਰ ਸੰਸਥਾ ਨਾਲ।
ਪਰਮਾਤਮਾ ਬਹੁਤ ਸਾਰੇ ਲੋਕ ਜੀ।
ਇਹ ਜਿਹੜੀ ਡੋਨੇਸ਼ਨ ਆ, ਸਾਰੀ ਕਿੱਥੋਂ ਆਉਂਦੀ ਆ?
ਇਹ ਸਹਿਯੋਗੀ ਸੱਜਣਾ ਤੋਂ ਜੀ, ਜਾਂ ਅਸੀਂ ਆਪਣਾ ਸਰਵਿਸ ਨੇ ਬਸ।
ਸਹਿਯੋਗੀ ਸੱਜਣਾ ਤੋਂ। ਕੀ ਕਹਿਣਾ ਚਾਹੋਗੇ ਵੀ ਇਹੋ ਜਿਹੀਆਂ ਸੰਸਥਾਵਾਂ ਨਾਲ ਜੁ- ਜੁੜਨਾ ਚਾਹੀਦਾ?
ਲੋਕਾਂ ਨੂੰ ਸਾਰੇ, ਵੈਸੇ ਤਾਂ ਲੋਕ ਲੋਕਾਈ ਦੀ ਸੇਵਾ ਚੱਲ ਹੀ ਰਹੀ ਹੈ, ਜੋ ਕੋਈ ਦਾਨ ਕਰਦਾ, ਕੋਈ ਆਪਣੇ ਤੌਰ 'ਤੇ ਆਪਣੀ ਗਲੀ ਦੇ ਵਿੱਚ ਕਰ ਰਿਹਾ ਵਾ। ਹਰ ਇੱਕ ਨੂੰ ਜਿੰਨਾ ਕੁ ਆਪਣੇ ਆਲੇ ਦੁਆਲੇ ਦੇ ਸਮਾਜ ਦੇ ਵਿੱਚ ਜੋ ਵੀ ਹੁੰਦਾ ਵਾ, ਲੋੜਵੰਦ ਆ, ਉਹਨਾਂ ਦੇ ਨਾਲ ਖੜ੍ਹਨਾ ਚਾਹੀਦਾ। ਬਸ ਇਹ ਸੇਵਾ ਸਰਕਾਰ ਹੋ ਜੂਗੀ ਜੀ।
ਬਿਲਕੁਲ, ਬਹੁਤ ਹੀ ਅ, ਅੱਛੇ ਵਿਚਾਰ ਨੇ। ਅ, ਪਿਆਰ ਨਾਲ ਸਾਰੇ ਜਿੰਦੀ ਜੀ ਆਖ ਦਿੰਦੇ ਨੇ, ਕਿਉਂਕਿ ਗੁਰਬਾਣੀ ਵੀ ਇਹੀ ਕਹਿੰਦੀ ਆ ਤੇ ਸਾਰੇ ਪੀਰ ਫਕੀਰ ਵੀ ਸਾਨੂੰ ਇਹੀ ਕਹਿੰਦੇ ਨੇ, ਅਮਲ ਜੇ ਕੀਤੇ ਦੁਨੀਆ ਵਿੱਚ ਤੇ ਦਰਗਹਿ ਆਇਓ ਕੰਮ। ਸੋ ਹੋਣਾ ਅਮਲਾਂ ਦੇ ਨਾਲ ਨਿਬੇੜਾ, ਕਿਸੇ ਨਾ ਤੇਰੀ ਜਾਤ ਪੁੱਛਣੀ। ਇਹ ਖੂਨ ਦਾ ਰੰਗ ਇੱਕ ਹੈ, ਖੂਨ ਦਾ ਰੰਗ ਲਾਲ ਹੈ, ਕਦੇ ਕਿਸੇ ਚੋਂ ਚਿੱਟਾ, ਕਾਲਾ, ਨੀਲਾ ਨਹੀਂ ਹੋਇਆ। ਇਹ ਖੂਨ ਦਾ ਰੰਗ ਇੱਕ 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 ਹੈ ਔਰ ਇਹ ਮਾਨਵਤਾ ਲਈ ਇੱਕ ਬਹੁਤ ਵੱਡਾ ਸੁਨੇਹਾ ਸਾਡੇ ਸਤਿਗੁਰੂ ਨਾਨਕ ਪਾਤਸ਼ਾਹ ਨੇ ਬਹੁਤ ਸਮਾਂ ਪਹਿਲਾਂ ਲਿਖ ਦਿੱਤਾ ਸੀ, ਏਕ ਨੂਰ ਤੇ ਸਭ ਜਗ ਉਪਜੈ, ਕੌਣ ਭਲੇ ਕੋ ਮੰਦੇ। ਸੋ ਲੁਕਾਈ ਹੈ ਜਿਹੜੀ ਪੂਰੀ ਸ੍ਰਿਸ਼ਟੀ ਉਸੇ ਸਤਿਗੁਰੂ ਦੀ ਸਾਜੀ ਹੋਈ ਆ, ਪਰ ਇਹ ਜਿਹੜੀ ਸੇਵਾ ਵਾ, ਇਹ ਕਿਸੇ ਕਿਸੇ ਦੇ ਹਿੱਸੇ ਆਉਂਦੀ ਆ। ਗੁਰਬਾਣੀ ਦਾ ਫਰਮਾਨ ਹੈ, ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ। ਆ ਨੌਜਵਾਨ ਨੇ ਜਿਹੜੇ ਸੇਵਾਵਾਂ ਕਰ ਰਹੇ ਨੇ ਔਰ ਸਾਨੂੰ ਵੀ ਅ, ਸਾਡਾ ਵੀ ਫਰਜ਼ ਬਣਦਾ ਕਿ ਆਪਾਂ ਇਹੋ ਜਿਹੀਆਂ ਸੰਸਥਾਵਾਂ ਨਾਲ ਜੁੜੀਏ ਔਰ ਲੋਕਾਈ ਦੀ ਜਿਹੜੀ ਸੇਵਾ ਜੋ ਸਾਨੂੰ ਸਾਡੇ ਪੀਰਾਂ ਫਕੀਰਾਂ ਗੁਰੂਆਂ ਨੇ ਸਾਨੂੰ ਸੰਦੇਸ਼ ਦਿੱਤਾ, ਉਹਦੇ ਨਾਲ ਜੁੜੀਏ। ਇਹ ਆਨੰਦਪੁਰ ਦਾ ਪ੍ਰਾਇਮਰੀ ਸਕੂਲ ਹੈ, ਜਿੱਥੇ ਇਸ ਵਕਤ ਬਹੁਤ ਵੱਡੀ ਸੇਵਾ ਜਿਹੜੀ ਆ ਏਕਨੂਰ ਸੰਸਥਾ ਵੱਲੋਂ ਕੀਤੀ ਜਾ ਰਹੀ ਆ। ਆਓ ਲੈਂਦੇ ਹਾਂ ਇੱਥੋਂ ਹੋਰ ਥੋੜ੍ਹੀ ਜਾਣਕਾਰੀ। ਹਾਂਜੀ ਮੈਡਮ ਜੀ, ਕੀ ਸ਼ੁਭ ਨਾਮ ਜੀ ਆਪਣਾ?
ਮੇਰਾ ਨਾਮ ਅਮਨਦੀਪ ਕੌਰ ਹੈ, ਮੈਂ ਜਗਰਾਉਂ ਸ਼ਹਿਰ ਤੋਂ ਹਾਂ ਜੀ।
ਅੱਛਾ ਅਮਨਦੀਪ ਜੀ, ਜਗਰਾਉਂ ਸ਼ਹਿਰ ਤੋਂ ਆਏ ਹੋ, ਆਨੰਦਪੁਰ ਦੇ ਵਿੱਚ ਅੱਜ ਕੈਂਪ ਲੱਗਿਆ ਹੋਇਆ। ਏਕਨੂਰ ਸੰਸਥਾ ਨਾਲ ਕਿੰਨੇ ਚਿਰ ਤੋਂ ਜੁੜੇ ਹੋਏ ਹੋ, ਕਿਹਦੇ ਕਿਹਦੇ ਨਾਲ ਜੁੜੇ ਹੋ?
ਅਸੀਂ ਜਿੰਦੀ ਜੀਆਂ ਨਾਲ ਜੁੜੇ ਹੋਏ ਹਾਂ ਕਾਫੀ ਸਮੇਂ ਤੋਂ ਅਤੇ ਜਿੰਦੀ ਜੀ ਬਹੁਤ ਅੱਛੇ ਇਨਸਾਨ ਨੇ।
ਹਾਂ,
ਉਹ ਸਾਡੀਆਂ ਜਦੋਂ ਵੀ ਸਾਨੂੰ ਕਿਸ ਕੋਈ ਪੇਸ਼ੈਂਟ ਮਿਲਦਾ, ਉਹਨੂੰ ਵੀਲ ਚੇਅਰ ਚਾਹੀਦਾ ਜਾਂ ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਟਰੀਟਮੈਂਟ ਚਾਹੀਦਾ ਵਾ, ਅਤੇ ਜਿੰਦੀ ਜੀ ਨੂੰ ਅਸੀਂ ਫੋਨ ਕਰਦੇ ਹਾਂ। ਸਰ ਹੁਣੀ ਸਾਡਾ ਸਾਰਾ ਜਿਹੜਾ ਵਾ ਕੋਈ ਪ੍ਰੋਬਲਮ ਹੁੰਦੀ ਉਹਨੂੰ ਸੋਰਟ ਆਊਟ ਕਰ ਦਿੰਦੇ ਆ।
ਕਿਆ ਬਾਤ ਹੈ। ਜਿੰਦੀ ਜੀ, ਕੀ ਪੂਰਾ ਨਾਂ? ਅਸੀਂ ਤੁਹਾਡੇ ਪਿਆਰ ਨਾਲ ਜਿੰਦੀ ਕਹਿੰਦੇ ਹਾਂ ਅਤੇ ਇਹ ਬਹੁਤ ਹੀ ਨੇਕ ਇਨਸਾਨ ਆ, ਨੇਕ ਰੂਹ ਆ।
ਹਾਂਜੀ। ਹਾਂਜੀ। ਹਾਂਜੀ।
ਸੋ ਕੀ ਸੁਨੇਹਾ ਦੇਣਾ ਚਾਹੋਗੇ, ਕਿਉਂਕਿ ਬਹੁਤ ਸਾਰੀਆਂ ਸੰਸਥਾਵਾਂ ਹੋਰ ਕੰਮ ਕਰਦੀਆਂ ਨੇ, ਇੱਦਾਂ ਸੰਸਥਾਵਾਂ ਨੂੰ ਜੁੜਨਾ ਚਾਹੀਦਾ, ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ?
ਹਾਂਜੀ। ਇਹ ਗੱਲ ਤੁਹਾਡੀ ਐਬਸੋਲੂਟਲੀ ਰਾਈਟ ਆ ਕਿ ਜਿਹੜੇ ਸਾਡੇ ਅਸੀਂ ਨੌਜਵਾਨ ਬੱਚੇ ਹਾਂ, ਸਾਨੂੰ ਇਹ ਸੰਸਥਾ ਨਾਲ ਜੁੜਨਾ ਚਾਹੀਦਾ। ਕੁਛ ਕੁ ਲੋਕ ਘਰਾਂ ਦੇ ਵਿੱਚ ਪਏ ਨੇ ਜਿਨ੍ਹਾਂ ਨੂੰ ਕਿ ਟਰੀਟਮੈਂਟ ਦੀ ਬਹੁਤ ਜ਼ਰੂਰਤ ਆ, ਉਹਨਾਂ ਤੱਕ ਆਪਣੀਆਂ ਜਿਹੜੀਆਂ ਆਪਾਂ ਸ ਆਹ ਸਰਵਿਸਾਂ ਦੇ ਰਹੇ ਹਾਂ ਨਹੀਂ ਪਹੁੰਚ ਰਹੀਆਂ। ਸੋ ਜੇ ਸਾਡੇ ਉਪਰਾਲੇ ਦੇ ਨਾਲ ਉਹਨਾਂ ਤੱਕ ਇਹ ਪਹੁੰਚ ਰਹੀਆਂ ਨੇ ਸਰ ਸਰਵਿਸਿਜ਼, ਤਾਂ ਇਹ ਸਾਡੇ ਲਈ ਵੀ ਬਹੁਤ ਫਾਇਦੇਮੰਦ ਗੱਲ ਆ ਅਤੇ ਉਹਨਾਂ ਲਈ ਵੀ ਬਹੁਤ ਫਾਇਦੇਮੰਦ ਗੱਲ ਆ।
Thank you.
Thank you.
ਮੈਮ ਜੀ, ਸਤਿ ਸ਼੍ਰੀ ਅਕਾਲ। ਕੀ ਸ਼ੁਭ ਨਾਮ ਜੀ ਆਪਣਾ?
ਪ੍ਰਿਯੰਕਾ।
ਹਾਂਜੀ?
ਪ੍ਰਿਯੰਕਾ।
ਪਿੰਕਾ ਜੀ। ਮੈਡਮ ਜੀ, ਕਿੰਨੇ ਕੁ ਅੱਜ ਪੇਸ਼ੈਂਟ ਆ ਚੁੱਕੇ ਆ ਤੁਹਾਡੇ ਕੋਲੇ?
ਦਸ ਯੂਨਿਟ ਹੋ ਗਏ।
ਤੇ ਹੈ?
ਪੇਸ਼ੈਂਟ ਨਹੀਂ, ਡੋਨਰ ਹੈ ਸਰ। ਪੇਸ਼ੈਂਟ ਨਹੀਂ ਹੈ, ਡੋਨਰ ਹੈ ਸਰ।
ਡੋਨਰ, ਜਿਨ੍ਹਾਂ ਨੇ ਹਾਂ ਠੀਕ ਆ, ਡੋਨੇਟ ਕੀਤਾ।
ਖੂਨਦਾਨ ਦਿੱਤਾ ਹੈ। ਹਾਂਜੀ।
ਕੀ ਟਾਰਗੇਟ ਆ ਅੱਜ ਦਾ ਵੀ ਕਿੰਨਾ ਬਲੱਡ ਜਿਹੜਾ ਇੱਥੋਂ ਡੋਨੇਟ ਕਰਕੇ ਕਿੱਥੇ ਪਹੁੰਚਾਇਆ ਜਾਏਗਾ?
ਇਹ ਦੋ ਦੀਪਕ ਹਸਪੀਟਲ।
ਹੈ ਜੀ?
ਦੀਪਕ ਹਸਪੀਟਲ।
ਦੀਪਕ ਹਸਪੀਟਲ, ਓਕੇ। ਅਤੇ ਜੇ ਸਮੇਂ ਨਾਲ ਬੰਦੇ ਨੂੰ ਲੋੜ ਪੈਂਦੀ ਹੈ, ਫਿਰ ਕਿਵੇਂ ਉੱਥੇ ਉਹਨਾਂ ਤੋਂ ਲਿਆ ਕਿੱਦਾਂ ਜਾ ਸਕਦਾ?
ਕੰਟੈਕਟ ਕਰ ਸਕਦੇ ਉਹਨਾਂ ਨੂੰ।
ਇੱਥੋਂ ਕੋਈ ਚੈ ਪਰਚੀ ਵਗੈਰਾ ਦਿੰਦੇ ਹੋ?
ਹਾਂਜੀ, ਸਰਟੀਫਿਕੇਟ ਦਿੰਦੇ ਉਹ 'ਚ ਨੰਬਰ ਲਿਖਿਆ ਹੋਇਆ।
ਇਹ ਕਿਹੜਾ ਸਰਟੀਫਿਕੇਟ ਹੈ ਜੀ, ਦਿਖਾਇਓ ਮਾੜਾ ਜਿਹਾ। ਅੱਛਾ, ਇਹ ਸਰਟੀਫਿਕੇਟ ਜਿਹਦੇ ਕੋਲ ਹੋਏਗਾ, ਜਿਹਨੇ ਦਾਨ ਕੀਤਾ ਹੋਇਆ, ਉਹ ਜਾ ਕੇ ਦੀਪਕ ਹਸਪੀਟਲ ਲੁਧਿਆਣਾ ਤੋਂ ਲੈ ਸਕਦਾ। ਹਾਂਜੀ। ਅਤੇ ਬਹੁਤ ਸ਼ੁਕਰੀਆ, ਧੰਨਵਾਦ। ਆਹ ਨੌਜਵਾਨ ਆਏ ਨੇ ਸਾਰੇ, ਕਿਆ ਬਾਤ ਹੈ, ਬਹੁਤ ਵੱਡੀ ਸੇਵਾ ਜਿਹੜੇ ਆ ਕਰਨ ਵਾਸਤੇ ਆਏ ਨੇ। ਇਹ ਸਾਰੇ ਜਿਹੜੇ ਬਲੱਡ ਡੋਨੇਟ ਕਰਨ ਵਾਸਤੇ ਆਏ ਨੇ ਨੌਜਵਾਨ। ਦੇਖੋ ਕਿੰਨਾ ਰਸ਼ ਆ ਇਹਨਾਂ ਨੌਜਵਾਨਾਂ ਦਾ। ਸੋ ਸਾਰੇ ਜਿਹੜੇ ਨੇ ਬਲੱਡ ਦੇਣ ਵਾਸਤੇ ਆਇਆ, ਕਿਉਂਕਿ ਇਹ ਜਿਹੜਾ ਦਾਨ ਕੀਤਾ ਹੋਇਆ ਤੁਹਾਡਾ ਬਲੱਡ ਹੈ, ਖੂਨ ਹੈ, ਉਹ ਕਿਸੇ ਦੀ ਜਾਨ ਬਚਾ ਸਕਦਾ। ਇਸ ਲਈ ਸਾਨੂੰ ਸਾਰਿਆਂ ਦਾ ਸਾਡਾ ਫਰਜ਼ ਬਣਦਾ ਕਿ ਆਪਾਂ ਜਿੰਨਾ ਵੱਧ ਤੋਂ ਵੱਧ ਹੋ ਸਕੇ। ਆਹ ਦੇਖੋ ਛੋਟੇ ਛੋਟੇ ਨੌਜਵਾਨਾਂ ਦੇ ਵਿੱਚ ਕਿੰਨਾ ਜਜ਼ਬਾ ਹੈ ਖੂਨ ਦਾ। ਆਹ ਮੈਂ ਵੇਖਦਾ ਉਮਰਾਂ ਭਾਵੇਂ ਇਹਨਾਂ ਦੀ ਛੋਟੀਆਂ ਨੇ, ਆਹ ਨਿੱਕੀਆਂ ਉਮਰਾਂ ਵਾਲੇ ਨੇ, ਪਰ ਜਜ਼ਬਾ ਜਨੂੰਨ ਇਹਨਾਂ ਦੇ ਵਿੱਚ ਹੈ ਕਿ ਸੇਵਾ ਕਰਨੀ ਆ। ਸੋ ਸਾਨੂੰ ਸਭ ਨੂੰ ਜੁੜਨਾ ਚਾਹੀਦਾ ਇਹੋ ਜਿਹੀਆਂ ਸੰਸਥਾਵਾਂ ਦੇ ਨਾਲ ਅਤੇ ਜਿੱਥੇ ਜਿਹੜੀ ਆ ਸੇਵਾ ਉਹ ਮੁਹੱਈਆ ਕਰਾਈ ਜਾਂਦੀ ਆ। ਸੋ
ਹਰ ਮਹੀਨੇ ਬਲੱਡ ਕੈਂਪ ਲਾਉਂਦੇ ਨੇ। ਇਹ ਤਾਂ ਇੱਕ ਜਿੰਨੇ ਵੀ ਯੁਵਾ ਸਾਥੀ ਨੇ, ਜਿੰਨੇ ਵੀ ਸਾਡੇ ਨੌਜਵਾਨ ਸਾਥੀ ਨੇ, ਉਹਨਾਂ ਨੂੰ ਇੱਕ ਸੰਦੇਸ਼ ਆ। ਨਾਲੇ ਤੁਹਾਡੇ ਵਰਗਾ ਪੱਤਰਕਾਰ ਭਾਜੀ ਨਾਲ ਜਿਹੜੇ ਵੀ ਹੈਗੇ, ਜਿੰਨੇ ਵੀ ਪੱਤਰਕਾਰ ਭਰਾ ਨੇ, ਤੁਹਾਡੇ ਵਰਗਾ ਖਾਸ ਕਰਕੇ ਜੋ ਨਾ ਬਿਲਕੁਲ ਇਹ ਮੁਹਿੰਮ ਨੂੰ ਪੂਰੇ ਲੋਕਾਂ ਤੱਕ ਪਹੁੰਚਾਉਂਦੇ ਹੋ, ਜਿਹੜੇ ਯੁਵਾ ਦੇਖ ਕੇ ਜਾਗਰੂਕ ਹੁੰਦੇ ਨੇ, ਆ ਕੇ ਬਲੱਡ ਡੋਨੇਟ ਕਰਦੇ ਨੇ। ਇਸ 'ਤੇ ਇਹ ਜਿਹੜਾ ਹੈਗਾ ਮੁਹਿੰਮ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈਗਾ।
ਜਿਵੇਂ ਪੂਰਵਾਂਚਲੀ ਸਮਾਜ ਵੱਡਾ ਯੋਗਦਾਨ ਪਾ ਰਿਹਾ ਇਸ ਸਮੇਂ।
ਨਹੀਂ ਨਹੀਂ, ਦੇਖੋ ਸਮਾਜ ਸਾਰੇ, ਦੇਖੋ ਜਿੱਥੇ ਸਮਾਜ ਆ, ਸਮਾਜ ਇੱਕ ਗੁਲਦਸਤਾ ਹੈਗਾ। ਗੁਲਦਸਤਾ ਦੇ ਵਿੱਚ ਇੱਕ ਫੁੱਲ ਤਾਂ ਹੁੰਦਾ ਨਹੀਂ, ਹਰ ਫੁੱਲ ਨਾਲ ਹੀ ਗੁਲਦਸਤਾ ਬਣਦਾ ਵਾ। ਤਾਂ ਦੇਖੋ ਇਹ ਸਾਰੇ ਦਾ ਸਹਿਯੋਗ ਨਾਲ ਇਹ ਜਿਹੜਾ ਬਲੱਡ ਕੈਂਪ ਆ, ਕੋਈ ਵੀ ਕੈਂਪ ਹੋਵੇ, ਜਿੰਨਾ ਵੀ ਸਮਾਜਿਕ ਕੰਮ ਆ, ਉਹ ਸਾਰੇ ਦਾ ਸਹਿਯੋਗ ਨਾਲ ਹੁੰਦਾ ਵਾ।
ਵੱਡੀ ਗੱਲ ਆ, ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਧਰਮ ਦੀ ਖਾਤਰ ਬਲੀਦਾਨ ਦਿੱਤਾ ਜੀ। ਅੱਜ ਸਾਰੇ ਇਕੱਠੇ ਹੋ ਕੇ ਜਿਹੜਾ ਅੱਜ ਦਿਨ ਮਨਾ ਰਹੇ ਆ।
ਦੇਖੋ, ਉਹਨਾਂ ਦਾ ਸ਼ਹਾਦਤ ਨੂੰ ਯਾਦ ਕਰਦੇ ਹੋਏ ਅੱਜ ਸਾਰੇ ਜਿੰਨੇ ਵੀ ਅਸੀਂ ਸਾਥੀ ਹਾਂ, ਮਿਸ਼ਰਾ ਜੀ, ਅਮਿਤ ਆ, ਸ਼ੁਕਲਾ ਜੀ ਨੇ, ਜਿੰਦੀ ਭਾਈ ਨੇ, ਸਾਰੇ ਦੇਖੋ ਇੱਥੇ ਕੋਈ ਧਰਮ ਦਾ ਇਹ ਨਹੀਂ ਹੈਗਾ, ਕੋਈ ਜਾਤੀ ਦਾ ਭੇਦਭਾਵ ਨਹੀਂ ਹੈਗਾ। ਇੱਥੇ ਹਰ ਧਰਮ ਦੇ ਲੋਕ ਨੇ, ਹਰ ਵਰਗ ਦੇ ਲੋਕ ਨੇ, ਸਾਰੇ ਮਿਲ ਕੇ ਆ ਜਿਹੜਾ ਇਹਨਾਂ ਦਾ ਸ਼ਹਾਦਤ ਨੂੰ ਯਾਦ ਕਰਦੇ ਹੋਏ ਬਲੱਡ ਡੋਨੇਟ ਕਰ ਰਹੇ ਨੇ।
ਬਿਲਕੁਲ,
ਖੂਨ ਦਾ ਵੀ ਕੋਈ ਜਿਹੜਾ ਰੰਗ ਆ ਸਾਰਿਆਂ ਦਾ ਇੱਕ ਆ, ਤੇ ਉਹਦੇ ਵਿੱਚ ਵੀ ਕੋਈ ਜਾਤ ਪਾਤ ਨਹੀਂ ਦੇਖਦਾ ਜਦੋਂ ਖੂਨ ਦੀ ਲੋੜ ਪੈਂਦੀ ਹੈ।
ਭਾਜੀ, ਸ਼ੁਕਰ ਹੈ ਕਿ ਖੂਨ 'ਚ ਨਾ ਪਰਮਾਤਮਾ ਨੇ ਕੋਈ ਜਾਤ ਭੇਦਭਾਵ ਨਹੀਂ ਬਣਾਇਆ। ਜੇ ਇਹਦੇ 'ਚ ਬਣਾ ਦਿੰਦੇ ਨਾ, ਇਹਦੇ 'ਚ ਵੀ ਰਾਜਨੀਤੀ ਹੋਣਾ ਸੀ, ਕਿਉਂਕਿ ਦੇਖੋ, ਆ ਜਿਹੜਾ ਆਪਣਾ ਅੱਜ ਦੇਸ਼ ਦੇਸ਼ ਆ, ਉਹ ਰਾਜਨੀਤੀ ਕਰਕੇ ਕਿਤੇ ਨਾ ਕਿਤੇ ਬਰਬਾਦ ਆ।
ਕਿਆ ਬਾਤ।
ਆ ਜਿਹੜਾ ਭੇਦਭਾਵ ਆ ਜਾਂ ਕੋਈ ਜਾਤੀ ਧਰਮ ਦੇ ਨਾਂ 'ਤੇ ਰਾਜਨੀਤੀ ਹੋ ਰਹੀ ਆ, ਇਹ ਤਾਂ ਬਸ ਇੱਕ ਭੇਦਭਾਵ ਆ। ਜਿਹੜੇ ਨੇਤਾ ਨੇ ਉਹ ਤਾਂ ਇੱਕੋ ਹੀ ਨੇ। ਜਿਹੜੇ ਸਾਡੇ ਵਰਗੇ ਲੋਕ ਨੇ, ਉਹ ਕਹਿੰਦੇ ਨੇ ਮੈਂ ਫਲਾਨਾ ਪਾਰਟੀ, ਮੈਂ ਫਲਾਨਾ ਬੰਦਾ, ਮੈਂ ਫਲਾਨਾ ਹਿੰਦੂ, ਮੈਂ ਫਲਾਨਾ ਮੁਸਲਿਮ, ਮੈਂ ਫਲਾਨਾ ਈਸਾਈ। ਇੱਦਾਂ ਕੁਛ ਨਹੀਂ ਹੈਗਾ। ਦੇਖੋ, ਜਦੋਂ ਆਜ਼ਾਦ ਹੋਇਆ ਸੀ ਦੇਸ਼, ਉਦੋਂ ਇੱਕ ਹੀ ਨਾਰਾ ਚੱਲਿਆ ਸੀਗਾ, ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ में हम भाई भाई। हम तो उसी मुहिम को लेकर चलते हैं, हमारे मन में कोई भेदभाव मोह माया नहीं।
ਠੀਕ।
ਇਹ ਬਾਤ ਆਪਾਂ ਮੰਨਦੇ ਹਾਂ ਵੀ ਜਿਹੜਾ ਬਲੱਡ ਆ, ਜਿਵੇਂ ਤੁਸੀਂ ਕਿਹਾ ਰੰਗ ਇੱਕ ਆ, ਲਾਲ ਹੈ, ਔਰ ਇਨਸਾਨੀਅਤ ਲਈ ਖੂਨ ਜ਼ਰੂਰੀ ਆ ਤੇ ਇਹਦੇ ਲਈ ਧਰਮਾਂ, ਮਜ਼ਹਬਾਂ, ਜਾਤਾਂ, ਬਰਾਦਰੀਆਂ ਜਿਹੜੀਆਂ ਨੇ ਉਹ ਬਹੁਤ ਦੂਰ ਦੀ ਗੱਲ ਆ।
ਦੇਖੋ, ਇਨਸਾਨੀਅਤ,
ਕੀ ਕਹਿਣਾ ਚਾਹੋ?
ਦੇਖੋ, ਜਿਹੜਾ इंसानियत है, इंसानियत सबसे पहले है। जब हम जन्म लेते हैं, कोई बच्चा जन्म लेता है तो वो हिंदू, मुस्लिम, सिख, ईसाई नहीं होता है, कोई जात पात नहीं होता है।
ਜੀ ਜੀ,
जन्म लेने के बाद उसको बना दिया जाता है, ये हिंदू है, मुस्लिम है, सिख, ईसाई है, या जाति धर्म में बांट दिया जाता है। उससे पहले कोई भी जो जन्म लेता है वो तो एक इंसान में जन्म लेता है, वो एक बच्चा जन्म लेता है। तो जो ब्लड डोनेट है, कोई भी सामाजिक काम हो, उसमें आपको बढ़ चढ़ के हिस्सा लेना चाहिए, कभी भी जाति धर्म से नहीं तोलना चाहिए।
Thank you, ਬਹੁਤ ਸ਼ੁਕਰੀਆ, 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 thank you. ਆਹ ਸਾਰੇ ਨੌਜਵਾਨ ਨੇ ਜਿਹੜੇ ਬਲੱਡ ਡੋਨੇਟ ਕਰਨ ਵਾਸਤੇ ਆਏ ਨੇ। ਸੋ ਹੈ ਆਨੰਦਪੁਰ ਪਿੰਡ ਦਾ ਪ੍ਰਾਇਮਰੀ ਸਕੂਲ, ਜਿੱਥੇ ਸਮੇਂ-ਸਮੇਂ ਦੇ ਨਾਲ ਇੱਥੇ ਫੰਕਸ਼ਨ ਹੁੰਦੇ ਰਹਿੰਦੇ ਨੇ। ਸਮੇਂ-ਸਮੇਂ ਦੇ ਨਾਲ ਸੰਸਥਾਵਾਂ ਜਿਹੜੀਆਂ ਨੇ ਉਹ ਆਪਣੇ ਆਪਣੇ ਕਾਰਿਆਕ੍ਰਮ ਕਰਦੀਆਂ ਰਹਿੰਦੀਆਂ ਨੇ। ਸੋ ਅੱਜ ਇੱਥੇ ਬਲੱਡ ਆ ਜਿਹੜਾ ਉਹ ਨੌਜਵਾਨ ਜਿਹੜੇ ਬਹੁਤ ਸਾਰੇ ਨੇ ਦੇਣ ਵਾਸਤੇ ਆਏ ਨੇ, ਕਿਉਂਕਿ ਇਹ ਜਿਹੜਾ ਬਲੱਡ ਆ, ਇਹ ਜਿਹੜਾ ਦਿੱਤਾ ਹੋਇਆ ਖੂਨ ਆ, ਕਿਸੇ ਨਾ ਕਿਸੇ ਦੀ ਕਿਸੇ ਨਾ ਕਿਸੇ ਸਮੇਂ 'ਤੇ ਜ਼ਰੂਰ ਜਾਨ ਬਚਾਉਂਦਾ। ਸੋ ਧੰਨਵਾਦੀ ਹਾਂ ਇਹਨਾਂ ਨੌਜਵਾਨਾਂ ਦੇ, ਇਹਨਾਂ ਯੋਧਿਆਂ ਦੇ, ਜਿਹੜੇ ਹਮੇਸ਼ਾ ਸਮੇਂ-ਸਮੇਂ ਦੇ ਨਾਲ ਅਜਿਹੇ ਕਾਰਜ ਕਰਦੇ ਰਹਿੰਦੇ ਨੇ। ਸਾਡੇ ਸਮਾਜ ਸੇਵੀ ਛਿੰਦੀ ਜੀ, ਉਹਨਾਂ ਦੇ ਨਾਲ ਹੀ ਪਵਨ ਕੁਮਾਰ ਜੀ, ਸੋ ਸਾਰੇ ਸਾਡੇ ਜਿੰਨੇ ਵੀ ਮੁੰਡੇ।
ਰੱਖੋ ਤੇ ਉਹ ਦੇਖੋ ਬਲੱਡ ਆਉਣ ਲੱਗਿਆ।
ਪ੍ਰਧਾਨ ਜੀ, ਠੀਕ ਹੋ?
ਮੈਂ ਤਾਂ ਹੋ ਜਾ ਲੰਬਾ।
ਕਪਲਾ ਜੀ, ਕਿੰਨਵੀਂ ਵਾਰੀ ਦਾਨ ਕਰ ਰਹੇ ਹੋ ਖੂਨ ਆ ਜਿਹੜਾ?
ਗਿਆਰ੍ਹਵੀਂ ਵਾਰ ਜੀ, ਗਿਆਰ੍ਹਵੀਂ ਵਾਰ, ਗਿਆਰ੍ਹਵੀਂ ਵਾਰ।
ਗਿਆਰ੍ਹਵੀਂ ਵਾਰੀ ਤੇ ਕਿੱਦਾਂ, ਉਮਰ ਕਿੰਨੀ ਹੋ ਗਈ?
ਜੀ। ਉਮਰ ਮੇਰੀ ਹੋ ਗਈ ਪਚਵੰਜਾ ਸਾਲ, ਫੀਲਿੰਗ ਮੇਰੀ ਸੋਲਾਂ ਵਾਲੀ ਆ।
ਫੀਲਿੰਗ ਤੁਹਾਡੀ ਸੋਲਾਂ ਵਾਲੀ ਆ ਕਦੇ ਐਂ ਤਾਂ ਨਹੀਂ ਹੋਏ ਦੋ ਬੋਤਲਾਂ ਕਢਾਈਆਂ ਹੋਣ ਤੇ ਚਾਰ ਲਾਉਣੀਆਂ ਵੀ ਪੈ ਗਈਆਂ ਹੋਣ ਡਾਕਟਰ?
ਜੀ। ਨਹੀਂ, ਕਦੇ ਇਦਾਂ ਦਾ ਨਹੀਂ ਹੋਇਆ, ਉਹ ਵਾਹਿਗੁਰੂ ਨਾਲ ਆਪਣੇ।
ਚੜ੍ਹਦੀ ਕਲਾ।
ਜੀ, ਜੀ।
ਕਿਆ ਬਾਤ ਹੈ, ਹੌਸਲੇ ਬੁਲੰਦ ਨੇ। ਉਮਰ ਕਹਿੰਦੇ ਪਚਵੰਜਾ ਸਾਲ ਆ, ਪਰ ਫੀਲਿੰਗ ਸੋਲਾਂ ਸਾਲਾਂ ਵਾਲੀ ਆ। ਬਿਲਕੁਲ ਚਾਹੀਦੀ ਵੀ ਇਦਾਂ ਹੀ ਆ ਕਿ ਜੋਸ਼ੋ ਜਨੂਨ ਬੰਦੇ ਦੇ ਅੰਦਰ ਆ ਜਿਹੜਾ ਉਹ ਕੰਮ ਕਰਦਾ। ਸੋ ਆਹ ਨੌਜਵਾਨ, ਤੁਹਾਡਾ ਬੇਟਾ ਕੀ ਨਾਂ?
ਸੱਤੇ ਵੀ ਸੱਤੇ।
ਤਰਸੇਮ ਜੀ, ਕਿੰਨਵੀਂ ਵਾਰੀ ਖੂਨ ਦੇਣ ਲੱਗੇ ਹੋ?
ਮੈਂ ਤੀਜੀ ਚੌਥੀ ਵਾਰੀ ਮੇਰੇ।
ਤੀਜੀ ਚੌਥੀ ਵਾਰੀ ਦੇ ਰਹੇ ਹੋ, ਠੀਕ ਆ। ਡਾਕਟਰ ਨੇ ਕਿਹਾ ਕਿ ਉਹ ਮਰਜ਼ੀ ਨਾਲ ਹੀ?
ਆਪਣੀ ਮਰਜ਼ੀ ਨਾਲ ਹੀ ਕਿਸੇ ਕਿਹਾ।
ਅੱਛਾ, ਠੀਕ ਹੈ, ਧੰਨਵਾਦ। ਰਾਜੇ, ਕੀ ਨਾਂ ਤੁਹਾਡਾ?
ਅਮਨਦੀਪ ਸਿੰਘ ਹੈ ਜੀ।
ਹਾਂਜੀ?
ਅਮਨਦੀਪ ਸਰ।
ਅਮਨਦੀਪ, ਕਿਹੜਾ ਪਿੰਡ ਆ?
ਕਨੇਚ ਪਿੰਡ ਹੈ ਜੀ, ਕਨੇਚ ਪਿੰਡ ਹੈ ਜੀ।
ਕਣੇਚ ਹੈ। ਕਿੰਨਵੀਂ ਵਾਰੀ ਖੂਨ ਦੇ ਰਹੇ ਹੋ?
ਫਸਟ ਟਾਈਮ ਦੇ ਰਹੇ, ਫਸਟ ਟਾਈਮ ਆਇਆ ਜੀ।
ਫਸਟ ਟਾਈਮ ਆ ਰਹੇ ਹੋ, ਓਕੇ, thank you.
ਨੇੜੇ ਜਾ ਸਕਦੇ ਨਾ ਆਪਣੇ ਮੁੰਡੇ ਨੇ ਸਾਡੇ ਉਹਨਾਂ ਨੂੰ।